ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਂਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਅੱਜ ਜੀ ਅਸੀਂ ਤੁਹਾਡੇ ਸਾਹਮਣੇ ਰੋਸਟ ਵੀਡੀਓ ਨਹੀਂ ਲੈ ਕੇ ਆਏ ਹੈਗੇ, ਜਿੱਦਾਂ ਆਪਾਂ ਅੱਗੇ ਵੀਡੀਓ ਕਲਿੱਪ ਲਾ ਕੇ ਰੋਸਟ ਕਰਦੇ ਆ। ਅੱਜ ਜਿਹੜਾ ਕਿ ਨਾ ਇਹਨਾਂ ਨੂੰ ਪਿਆਰ ਮਿਲਿਆ ਆ ਕਮੈਂਟਾਂ ਦੇ ਵਿੱਚ, ਇਹ ਕਰ ਦਿੰਦੇ ਆ ਕਮੈਂਟ ਅੱਗੇ ਡਿਲੀਟ। ਜੇ ਕੋਈ ਇਹਨਾਂ ਨੂੰ ਸਿੱਧੀ ਮੱਤ ਦਵੇ, ਚਾਹੇ ਨੇਤਰ ਹੋਣੇ ਹੋਣ, ਚਾਹੇ ਛੋਟਾ ਚਤਰਾ, ਚਾਹੇ ਜਾਸਮੀਨ ਰਵਿੰਦਰ ਹੋਵੇ, ਇਹ ਸਾਰਿਆਂ ਦੇ ਕਰ ਦਿੰਦੇ ਆ ਜੀ ਕਮੈਂਟ ਡਿਲੀਟ। ਅੱਜ ਅਸੀਂ ਉਹ ਕਮੈਂਟ ਸਾਰਿਆਂ ਦੇ ਚੱਕ ਲਏ ਆ
अभी मजा आएगा ना भिड़ो।
ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੂੰ ਕਮੈਂਟ ਕਰਕੇ ਸਿੱਧੀ ਮੱਤ ਦਿੱਤੀ, ਪਰ ਇਹਨਾਂ ਦੇ ਖਾਨਾ ਦਾ ਪੁੱਠਾ ਹੀ ਆ, ਮੱਤ ਤਾਂ ਸਿੱਧੀ ਆਣੀ ਨਹੀਂ। ਅਸੀਂ ਉਹ ਕਮੈਂਟ ਹੁਣ ਬੋਲਾਂਗੇ ਵੀ ਕਿਹੜੇ ਕਿਹੜੇ ਸਾਡੇ ਭੈਣ ਭਰਾ ਨੇ ਇਹਨਾਂ ਨੂੰ ਕਿਹਾ ਕਮੈਂਟ, ਕਿਉਂਕਿ ਇਹ ਤਾਂ ਫੁਰਤੀ ਮਾਰਦੇ ਜੀ ਡਿਲੀਟ ਕਰਨੇ ਦੀ। ਆਪਾਂ ਕਮੈਂਟ ਚੱਕਿਓ ਆ, ਆਪਾਂ ਉਹ ਨਾਲੇ ਤਾਂ ਕਮੈਂਟ ਬੋਲਾਂਗੇ, ਨਾਲੇ ਕਮੈਂਟ ਤੁਹਾਡੇ ਸਾਹਮਣੇ ਲਾਵਾਂਗੇ, ਨਾਲੇ ਨਾਂ ਬੋਲਾਂਗੇ ਉਹਨਾਂ ਨੂੰ ਕਿਹੜੇ ਕਿਹੜੇ ਸਾਡੇ ਭੈਣ ਭਰਾ ਨੇ ਕਮੈਂਟ ਕੀਤਾ ਆ, ਕਿਉਂਕਿ ਇਹ ਤਾਂ ਕਮੈਂਟ ਤੁਹਾਨੂੰ ਪਤਾ ਹੀ ਆ ਨਾ, ਫੇਰ ਦਿੰਦੇ ਆ ਪੋਚਾ ਉਹਦੇ ਉੱਤੇ। ਚਲੋ ਜੀ ਆਜੋ ਦੇਖਦੇ ਆ ਕਿੰਨਾ ਕੁ ਇਹਨਾਂ ਨੂੰ ਪਿਆਰ ਜਾਂ ਲਾਹਨਤਾਂ ਮਿਲੀ। ਕੱਲ੍ਹ ਵਾਲੇ ਬਲੌਗ ਦੇ ਵਿੱਚ ਛੋਟੇ ਚਤਰੇ ਦੀ ਜਠਾਣੀ ਦੀ ਬਹੁਤ ਬੇਇੱਜ਼ਤੀ ਕੀਤੀ, ਪਤਾ ਹੀ ਆ ਜੀ ਤੁਹਾਨੂੰ ਸਾਰਿਆਂ ਨੂੰ। ਆਪਾਂ ਪਹਿਲਾਂ ਵੀਡੀਓ ਉੱਤੇ ਪਾ ਚੁੱਕੇ ਆ, ਇਸ ਕਰਕੇ ਹੁਣ ਸਰ ਇਕੱਲੇ ਕਮੈਂਟ ਬੋਲਾਂ। ਹਾਂਜੀ, ਹੁਣ ਜੀ ਸਾਡੇ ਇੱਕ ਭਰਾ ਆ, ਪਤਾ ਨਹੀਂ ਜੀ ਭੈਣ, ਨਾਮ ਉਹਨਾਂ ਨੇ KYMM ਜਿਹਦਾ ਕਿਆਮ ਲਿਖਿਆ ਹੋਇਆ ਆ, ਉਹਨਾਂ ਲਿਖਿਆ ਵੀ ਤੇਰੀ ਖੁਸ਼ੀ ਤਾਂ ਦੇਖ ਲਈ ਸਭ ਨੇ, ਤੂੰ ਬੱਚੀ ਦੇਖਣ ਦੀ ਜਗ੍ਹਾ ਬਲੌਗ ਬਣਾਉਣ 'ਚ ਬੀਜੀ ਸੀ, ਹੌਲੀ ਬੋਲ ਲੋ, ਕੁੱਤੇ ਵਾਂਗ ਭੌਂਕੀ ਜਾਂਦੇ ਨੇ ਬੱਚੇ ਦੇ ਕੋਲ, ਵਿਚਾਰੀ ਦੇ ਕੰਨ ਨਾ ਖਰਾਬ ਕਰ ਦਿਓ। ਬਾਕੀ ਸਹੀ ਕਿਹਾ ਵੀਰ ਜੀ ਨੇ ਵੀ ਇਹਨਾਂ ਨੂੰ ਨਾ ਬੱਚੀ ਦੇ ਹੋਣ ਦੀ ਜ਼ਿਆਦਾ ਖੁਸ਼ੀ ਨਹੀਂ, ਇਹਨਾਂ ਨੂੰ ਐਂ ਵੀ ਸਾਨੂੰ ਕੰਟੈਂਟ ਲੱਭ ਗਿਆ। ਦੇਖ ਤਾਂ ਲਓ ਤੁਸੀਂ ਕਿੱਦਾਂ ਕੱਲੇ ਕੱਲੇ ਨੇ ਉੱਥੇ ਕੈਮਰੇ ਖੋਲੇ ਪਏ ਆ ਵੀ ਸਾਡਾ ਨਾ ਕਿਤੇ ਬਲੌਗ ਮਿਸ ਹੋ ਜਾਵੇ, ਸਾਡਾ ਨਾ ਬਲੌਗ ਮਿਸ ਹੋ ਜਾਵੇ। ਅਸਲ ਦੇ ਵਿੱਚ ਇਹਨਾਂ ਦੋਨਾਂ ਕੜਮਚਾਰਿਆਂ ਨੂੰ ਤਾਂ ਨਾ ਕੰਟੈਂਟ ਮਿਲ ਗਿਆ ਇਹਦੇ ਕੁੜੀ ਦੇ ਉੱਤੇ। ਐ ਨਹੀਂ ਵੀ ਚੱਲ ਜਦੋਂ ਕੁੜੀ ਆਈ ਆ, ਜਦੋਂ ਅਸੀਂ ਪ੍ਰਵੇਸ਼ ਕਰਵਾਉਣ ਲੱਗੇ ਆ ਜਾਂ ਉੱਤੇ ਫੋਕਸ ਕਰੀਏ, ਠੀਕ ਆ। ਨਹੀਂ, ਮੈਂ ਕਹਿੰਦੀ ਕਾਮਾ ਰੋਲੀ ਪੂਰੀ ਪਾਈ ਪਈ ਆ ਇਹਨਾਂ ਨੇ ਸਾਰਿਆਂ ਜਾਣਿਆਂ ਨੇ। ਵਾਕਈ ਸਹੀ ਕਿਹਾ ਤੁਸੀਂ ਵੀਰ ਜੀ ਵੀ ਜਿਸ ਹਿਸਾਬ ਨਾਲ ਇਹ ਬੋਲਦੇ ਆ ਵੀ ਬੱਚੇ ਦੇ ਕੋਲ ਇਹਨਾਂ ਨੂੰ ਹੌਲੀ ਬੋਲਣਾ ਚਾਹੀਦਾ ਵੀ ਤਾਂ ਕੰਨਾਂ ਤੇ ਅਸਰ ਪੈ ਸਕਦਾ, ਪਰ ਨਹੀਂ, ਇਹਨਾਂ ਨੂੰ ਤਾਂ ਆਪਣਾ ਕਾਮਾ ਰੋਲੀ ਪਾਉਣ ਦਾ ਸੁੱਝਿਆ ਪਿਆ ਆ। ਕੋਈ ਕੁਛ ਤੁੱਤੀ ਛੱਡੀ ਜਾਂਦਾ, ਕੋਈ ਕੁਛ ਛੱਡੀ ਜਾਂਦਾ ਆ, ਕੈਮਰੇ ਸਾਰਿਆਂ ਦੇ ਓਪਨ ਹੋਏ ਪਏ ਆ।
बात तो सही है। <laughs>
ਹਾਂਜੀ, ਅਗਲਾ ਕਮੈਂਟ ਹੈਗਾ ਜੀ ਸੁਖਰੀਤ ਕੌਰ ਦਾ, ਠੀਕ ਆ। ਉਹਨਾਂ ਨੇ ਲਿਖਿਆ ਹੈ, ਨਾਲੇ ਕਹਿੰਦੇ ਲਵਪ੍ਰੀਤ ਸਾਡੀ ਕੁੜੀ ਆ, ਉਹਨੇ ਆਪਣਾ ਸਮਝ ਕੇ ਸ਼ਗਨ ਮੰਗ ਲਿਆ, ਕਿਵੇਂ ਭੱਜ ਕੇ ਪਿਆ ਲਵਪ੍ਰੀਤ ਨੂੰ। ਇਹ ਜੀ ਛੋਟੇ ਚਤਰੇ ਵਿੱਕੀ ਨੂੰ ਕਿਹਾ ਜਾਂਦਾ ਹੈ। ਹਾਂਜੀ, ਤੁਸੀਂ ਆਪਣੀ ਜਗ੍ਹਾ ਸਹੀ ਹੈ, ਜੋ ਤੁਸੀਂ ਆਪਣੇ ਨਜ਼ਰੀਏ ਨਾਲ ਦੇਖਦੇ ਆ ਵੀ ਆਹ ਗੱਲ ਇੱਥੇ ਗਲਤ ਸੀਗੀ, ਵਿੱਕੀ ਨੂੰ ਐਦਾਂ ਉਹਨੂੰ ਖਿੱਚ ਕੇ ਨਹੀਂ ਬੋਲਣਾ ਚਾਹੀਦਾ ਸੀਗਾ ਜਿੱਦਾਂ ਉਹ ਬੋਲਿਆ ਆ, ਕਿਉਂਕਿ ਅਸੀਂ ਦੋਨਾਂ ਨੂੰ ਰੋਸਟ ਕਰਨਾ ਆ। ਰਹੀ ਲਵਪ੍ਰੀਤ ਦੀ ਗੱਲ, ਉਹਦੀ ਵੀ ਗੱਲ ਗਲਤ ਸੀਗੀ, ਜਾਂ ਉਹਨੂੰ ਪਤਾ ਵੀ ਮੇਰੀ ਇਹ ਦਰਾਣੀ ਦੇ ਪੇਕੇ ਆ, ਠੀਕ ਆ, ਥੋੜ੍ਹੀ ਜਿਹੀ ਆਪਣੀ ਵੀ ਉਹਨੂੰ ਇੱਜ਼ਤ ਬਣਾਉਣੀ ਚਾਹੀਦੀ ਆ, ਹਨਾ, ਵੀ ਤੂੰ ਕਿਉਂ ਪਲੇਟ ਲੈ ਕੇ ਮੂਹਰੇ ਖੜ ਗਈ, ਉਹਦੀ ਭੈਣ ਵੀ ਆਪ ਵੀ ਪਲੇਟ ਲੈ ਕੇ ਖੜ ਗਈ ਆ। ਉਹ ਕਹਿੰਦਾ ਮੇਰੀ ਕੁੜੀ ਦਾ ਹੱਕ ਬਣਦਾ ਇੱਥੇ।
ਵੀ ਜਦ ਕਹਿੰਦੇ ਨੇ ਹੁੰਦੇ ਆਪਣੀ ਇੱਜ਼ਤ ਕਰਾਣੀ ਆਪਣੇ ਹੱਥ ਵਸ ਹੁੰਦੀ ਹੈ, ਇਹਨਾਂ ਨੇ ਪਹਿਲੀ ਝਾਕਾ ਇੱਥੇ ਜੀ ਆ ਆ ਕੇ ਖੋਲਿਆ ਹੋਇਆ ਆ।
अरे हाँ भाई हाँ।
ਦਰਾਣੀ ਦੇ ਨਾਲ ਆਣਾ, ਵਿੱਚੇ ਮਾਂ ਨੇ ਤੁਰੇ, ਸੱਸ ਨੇ ਤੁਰੇ ਆਣਾ, ਵਿੱਚੇ ਆਪ ਤੁਰੇ ਆਣਾ, ਕੋਈ ਵੀ ਕੰਮ ਹੋਣਾ ਮਿੰਟ ਬਾਅਦ ਉੱਥੇ ਤੁਰੇ ਆਣਾ। ਇਹ ਤਾਂ ਕਰਕੇ ਵਿੱਕੀ ਦਾ ਉੱਤੇ ਝਾਕਾ ਪਿਆ ਹੋਇਆ ਹੈ, ਖੁੱਲਿਆ ਆ ਵੀ ਜੋ ਮਰਜ਼ੀ ਬੋਲਦੀ ਏ। ਸ਼ਰਮ ਤਾਂ ਖੈਰ ਉਹਨੂੰ ਵੀ ਨਹੀਂ ਹੈਗੀ, ਜੇ ਅਣਖ ਵਾਲੀ ਹੁੰਦੀ ਨਾ ਜਦੇ ਨਿਕਲ ਕੇ ਸਾਈਡ ਤੇ ਹੋ ਜਾਂਦੀ ਆ ਵੀ ਲੈ ਆਪਣੀ ਕੁੜੀ ਨੂੰ ਖੜਾ ਲਾ ਤੂੰ, ਇਹਨੂੰ ਦੇ ਦੇ ਸ਼ਗਨ, ਤੇਰੇ ਸ਼ਗਨਾਂ ਦੇ ਕੋਈ ਭੁੱਖੇ ਹੈ ਨਹੀਂ, ਭੁੱਖੇ ਨਹੀਂ ਹੈਗੇ। ਦੇਣਾ ਤਾਂ ਇਹਨੇ ਖੈਰ ਕਿਹਾ ਸੀਗਾ, ਇਹਨਾਂ ਨੇ ਤਾਂ ਜਿਹੜੀ ਘਰ ਭੈਣ ਨਕਲੀ ਭੈਣ ਬਣਾਈ ਆ ਉਹਦੇ ਮੂਹਰੇ ਟੂਹਾ ਦਿਖਾਤਾ, ਉਹਨੂੰ ਖਾਲੀ ਬਟੂਆ ਦਿਖਾਤਾ, ਜਦ ਕਿ ਉਹ ਇਹਨਾਂ ਦੇ ਰੱਖੜੀ ਬੰਨਣ ਆਈ ਸੀਗੀ, ਹੋਰ ਤਾਂ ਕਿਸੇ ਨੂੰ ਇਹ ਜਿਹੀ ਕੀ ਦੇ ਦੂਗੇ।
बात तो सही है। <laughs>
ਜਿੱਦਣ ਰੱਖੜੀਆਂ ਸੀਗੀਆਂ ਉਦਣ ਵੀ ਪਾਪਾ ਸੱਦ ਲਿਆ ਪੈਸੇ ਦੇਣ ਨੂੰ, ਐ ਤੋਂ ਇਹਨੇ ਲਵਪ੍ਰੀਤ ਜਿੱਦਾਂ ਰੱਖੜੀਆਂ ਬੰਨਣ ਗਈ ਆ ਉਹਨੇ 5-500 ਰੁਪਇਆ ਦਿੱਤਾ। ਤਾਂ ਕਰਕੇ ਜੀ ਇਹ ਕਿੱਥੇ ਕਿਸੇ ਨੂੰ ਕੁਛ ਦੇ ਦੂਗੇ। ਲਵਪ੍ਰੀਤ ਦੀ ਵੀ ਗਲਤੀ ਹੈ ਇਹਦੇ ਵਿੱਚ, ਵਿੱਕੀ ਦੀ ਵੀ ਗਲਤੀ ਹੈ। ਵਿੱਕੀ ਨੂੰ ਥੋੜ੍ਹਾ ਜਿਹਾ ਆਪਣੇ ਹਿਸਾਬ ਨਾਲ ਬੋਲਣਾ ਚਾਹੀਦਾ ਸੀ, ਐਦਾਂ ਨਹੀਂ ਖਿੱਚ ਕੇ ਪੈਣਾ ਚਾਹੀਦਾ ਸੀਗਾ, ਜਦ ਕਿ ਉਹਨਾਂ ਨੂੰ ਪਤਾ ਵੀ ਕੈਮਰਾ ਆਉਣਾ। ਇੱਕ ਤਾਂ ਖਸਮ ਨੇ ਇੱਧਰ ਆ, ਕੈਮਰੇ 'ਚ ਕੱਟ ਵੀ ਨਹੀਂ ਪਾਉਂਦੇ ਇਹ, ਕਹਿਣ ਸਾਰਾ ਕੁਝ ਚੱਲਣ ਦੇ। ਅੱਗੇ ਦੇਖਦੇ ਹਾਂ। ਅਗਲਾ comment ਹੈਗਾ ਜੀ ਜਗਦੀਪ ਗੁਮਾਨ ਦਾ। ਇਹਨਾਂ ਨੇ ਲਿਖਿਆ, ਕੁਲਵਿੰਦਰ ਦੀ ਭਰਜਾਈ ਅਤੇ ਭੈਣ ਦੀ ਬਹੁਤ ਬੇਇੱਜ਼ਤੀ ਕੀਤੀ ਵਿੱਕੀ ਨੇ, ਕੀ ਹੋਇਆ ਜੇ ਉਹਨਾਂ ਗੇਟ ਰੋਕਿਆ ਲਵਪ੍ਰੀਤ ਨੇ ਤਾਂ ਇਹ ਸੋਚਿਆ ਵੀ ਨਹੀਂ ਹੋਣਾ। ਹਾਂਜੀ, ਵੈਰੀ ਗੁੱਡ, ਬਿਲਕੁਲ ਸਹੀ ਕਿਹਾ ਤੁਸੀਂ। ਪਰ ਇਹਦੀ ਜਸਮੀਨ, ਇਹਦੀ ਭਰਜਾਈ ਨੂੰ, ਰਵਿੰਦਰ ਦੀ ਨੂੰ ਇਹ ਸੋਚਣਾ ਚਾਹੀਦਾ ਸੀਗਾ, ਜਦ ਉਹਨੇ ਥੱਲੇ ਨਹੀਂ ਉਹਦੀ ਭੈਣ ਨੂੰ ਕੋਈ ਸ਼ਗਨ ਦਿੱਤਾ, ਜਦੋਂ ਕੁੜੀ ਫੜਾਉਣ ਦੀ ਗੱਲ ਹੋਈ ਆ ਉਦੋਂ ਇਹਨੇ ਕਮਲੀ ਜਿਹੀ ਜਠਾਣੀ ਨੇ ਕਿਹਾ, ਕਹਿੰਦੀ ਇਹ ਸ਼ਗਨ ਦੇ ਕੇ ਕੁੜੀ ਲਈ, ਉਦੋਂ ਨਹੀਂ ਉਹਨੇ ਰੁਪਈਆ ਵੀ ਦਿੱਤਾ। ਉੱਪਰ ਦੀ ਨੇਤਰ ਕਹਿੰਦਾ ਰਹਿਣ ਦੋ, ਅਸੀਂ ਸ਼ਗਨ ਵਾਲੇ ਰਾਹ ਜਾਣਾ ਹੀ ਨਹੀਂ, ਦੂਜੇ ਰਾਹ ਚੱਲਦੇ। ਉਹ ਸਾਰਿਆਂ ਨੂੰ ਦੂਜੇ ਰਾਹ ਵਾਸਤੇ ਵੱਲ ਲੈ ਗਿਆ, ਕੁੜੀ ਨੂੰ ਵੀ ਪਰਲੀ ਸਾਈਡ ਦੀ ਲੈ ਗਿਆ, ਠੀਕ ਆ। ਤੇ ਉਦੋਂ ਨੀ ਉਹਨੇ ਰੁਪਈਆ ਕੱਢ ਕੇ ਦਿੱਤਾ, ਜਦ ਇਹਨੂੰ ਪਤਾ ਵੀ ਥੱਲੇ ਨਹੀਂ ਇਹਨਾਂ ਦੀ ਉਹਨਾਂ ਨੇ ਮੰਨੀ ਹੈਗੀ, ਥੱਲੇ ਵੀ ਲਾਹ ਲਾ ਮਾਰਿਆ, ਫਿਰ ਇਹਨੂੰ ਕੀ ਲੋੜ ਸੀਗੀ ਜਾ ਕੇ ਉੱਥੇ ਰਸਤਾ ਰੋਕਣੇ ਦੀ, ਗੇਟ ਮੂਹਰੇ ਖੜਨੇ ਦੀ? ਇਹਨੂੰ ਉਦੋਂ ਹੀ ਸਮਝ ਲੈਣਾ ਚਾਹੀਦਾ ਸੀਗਾ ਵੀ ਹਾਂ ਮੈਨੂੰ ਇੱਥੇ ਕੀ ਕਹਿ ਤਾ, ਉੱਪਰ ਹੀ ਦੰਦ ਕੱਢ ਕੇ ਦਿਖਾ ਤੇ। ਇੱਥੇ ਗੇਟ ਮੂਹਰੇ ਜੇ ਇੰਨੀ ਬੇਇੱਜ਼ਤੀ ਹੋਈ ਆ ਫਿਰ ਵੀ ਦੰਦੇ ਕੱਢੀ ਗਈ ਆ। ਚੱਲ ਜੇ ਵਿੱਕੀ ਨੇ ਨਹੀਂ ਦਿੱਤਾ, ਉਹਨੂੰ ਪਤਾ ਸੀਗਾ, ਰਵਿੰਦਰ ਨੂੰ ਤਾਂ ਪਤਾ ਸੀਗਾ ਇੱਥੇ ਮੇਰੀ ਭਰਜਾਈ ਦੀ ਬੇਇੱਜ਼ਤੀ ਹੁੰਦੀ ਆ, ਭਰਜਾਈਆਂ ਮਾਵਾਂ ਬਰਾਬਰ ਹੁੰਦੀਆਂ। ਉਹ ਕਹਿੰਦਾ ਤਾਂ ਚੱਲ ਠੀਕ ਆ ਚਾਚਾ, ਤੂੰ ਆਪਣੀ ਕੁੜੀ ਨੂੰ ਦੇ ਦੇ, ਇਹਨੂੰ ਕੀ ਉਹਦਾ ਨਾਂ ਸ਼ੁਭਰੀਤ ਨੂੰ, ਮੈਂ ਭਾਬੀਆਂ ਨੂੰ ਦੇ ਦੇਣਾ। ਅਸਲ 'ਚ ਗੇਟ ਤਾਂ ਇਹਦੀ ਕੁੜੀ ਵਾਸਤੇ ਰੋਕਿਆ ਸੀਗਾ, ਹੱਕ ਤਾਂ ਆਇਆ ਵੈਸੇ ਪੈਸੇ ਦਾ ਇਹਨਾਂ ਦਾ ਬਣਦਾ ਸੀ ਜਾਂ ਰਵਿੰਦਰ ਹੁਣੀ ਕੁੜੀ ਲੈ ਕੇ ਆਏ, ਜੇ ਉਹ ਪਰਲੀ ਸਾਈਡ ਖੜੇ ਗਈ ਆ ਆਪਣਾ ਲਾ ਕੇ। ਨੇਤਰ ਤੇ ਵਿੱਕੀ ਤੋਂ ਤਾਂ ਮੰਗੇ ਨਹੀਂ, ਫਰਜ਼ ਰਵਿੰਦਰ ਤੇ ਉਹਦਾ ਜਸਮੀਨ ਦਾ ਬਣਦਾ ਸੀਗਾ, ਜਦੋਂ ਉਹ ਕੁੜੀ ਲੈ ਕੇ ਨਾਨਕਿਆਂ ਦੇ ਸਮਝ ਲਾ ਆਏ ਆ, ਰਵਿੰਦਰ ਨੂੰ ਦੇ ਦੇਣੇ ਚਾਹੀਦੇ ਸੀਗੇ ਪੈਸੇ। ਇਹ ਕਹਿੰਦਾ ਵੀ ਮੇਰੀ ਇੱਥੇ ਭਰਜਾਈ ਦੀ ਬੇਇੱਜ਼ਤੀ ਨਹੀਂ ਉਹਨੇ ਸਿਚੁਏਸ਼ਨ ਸਾਂਭਣੀ, ਪਰ ਆਪ ਵੀ ਖੜਾ ਦੰਦ ਕੱਢੀ ਗਿਆ, ਹਾਂ ਹਾਂ ਚਾਚਾ ਤੁਸੀਂ ਸਹੀ ਕਿਹਾ, ਸਹੀ ਕਿਹਾ। ਆਪ ਵੀ ਉਹਦਾ ਪੂਰਾ ਸਾਥ ਦਿੱਤਾ ਰਵਿੰਦਰ ਨੇ ਆਪਣੀ ਭਰਜਾਈ ਦੀ ਬੇਇੱਜ਼ਤੀ ਦੇ ਵਿੱਚ, ਜਦ ਕਿ ਇਹਨੂੰ ਪਤਾ ਵੀ ਉਹ ਹਰ ਟਾਈਮ ਸਾਡੇ ਵੀਡੀਓ ਬਣਾਉਂਦੀ ਰਹਿੰਦੀ ਆ ਕੈਮਰੇ ਚੱਕ ਚੱਕ ਕੇ। ਹਾਂਜੀ, ਹੁਣ ਅਗਲਾ comment ਹੈਗਾ ਜਗਰੂਪ ਵਿਰਕ। ਉਹਨਾਂ ਨੇ ਲਿਖਿਆ ਵੀ ਬੇਅਕਲ ਟੱਬਰ ਬਿਲਕੁਲ ਵੀ ਤਮੀਜ਼ ਨਹੀਂ, ਜਠਾਣੀ ਨੇ ਜੇ ਸਿਸਟਰ ਨੇ ਸ਼ਗਨ ਮੰਗ ਲਿਆ ਤਾਂ 200 ਜਾਂ 500 ਨਾਲ ਕੁਝ ਫਰਕ ਨਹੀਂ ਸੀਗਾ ਪੈਂਦਾ। ਸਾਲੇ ਪਸ਼ੂਆਂ ਨੂੰ ਕੀ ਪਤਾ ਕਿ ਧੀ ਬਣਨ ਦੀ ਕੀ ਇੱਜ਼ਤ ਹੁੰਦੀ ਆ, ਵੇ ਧੀ ਬਣਨ ਦੀ ਕੀ ਇੱਜ਼ਤ ਹੁੰਦੀ ਆ, ਵੇ ਹੁੰਦੀ ਆ, ਵੇ ਘਰ ਬੁਲਾ ਕੇ ਅਗਲਿਆਂ ਦੀ ਬੇਇੱਜ਼ਤੀ ਕਰਦੀ। ਜਿਹਾ ਇਹ ਵਿੱਕੀ ਬੋਲ ਰਿਹਾ, ਫਿਰ ਡਾਕਟਰਾਂ ਨੂੰ ਵੀ ਤਾਂ ਇੰਨਾ ਜ਼ਿਆਦਾ ਮਿੰਟ 'ਚ ਪੂਜਦੇ ਆ। ਵੇ ਕਹਿਣ ਦਾ ਇਹਨਾਂ ਦਾ ਮਤਲਬ ਇਹ ਆ ਵੇ ਇੱਥੇ ਦੇਖੋ ਹੁਣ ਪੈਸਿਆਂ ਪਿੱਛੇ ਕਿੱਦਾਂ ਬੋਲਦਾ। ਡਾਕਟਰਾਂ ਨੂੰ ਕਹਿੰਦੇ ਇਹਨਾਂ ਤੋਂ ਬਿਮਾਰੀਆਂ ਨੂੰ ਪੂਜ ਹੋ ਜਾਂਦੇ ਆ ਪੈਸੇ ਜਿੰਨੇ ਮਰਜੀ। ਬਾਕੀ ਸਹੀ ਕਿਹਾ ਤੁਸੀਂ ਵੇ ਇਹਨਾਂ ਨੂੰ ਟੱਬਰਾਂ ਨੂੰ ਅਕਲ ਹੈ ਨਹੀਂ ਜੀ। ਇੱਕ ਇਹ ਟੱਬਰ ਨੂੰ ਨਹੀਂ, ਦੋਨੇ ਧਰਾਵਾਂ ਨੂੰ ਅਕਲ ਹੈ ਨਹੀਂਗੀ। ਇਹ ਸਿਰੇ ਦੇ ਪਸ਼ੂ ਆ ਦੋਨੇ ਟੱਬਰ। ਉਹ ਦੂਜਾ ਦੇਖ ਲਓ ਤੁਸੀਂ ਝੁੱਡੂ ਨਾਥ, ਉਹ ਕਿੱਦਾਂ ਆਸੇ-ਪਾਸੇ ਘੁੰਮਦਾ ਫਿਰੀ ਜਾਂਦਾ। ਉਹ ਦੇਖੀ ਜਾਂਦਾ ਵੀ ਕਿ ਕੌਣ ਆਪਣੀ ਜੇਬ ਚੋਂ ਕੱਢ ਕੇ ਪੈਸਾ ਦੇਣ ਲੱਗਾ ਆ, ਵੇ ਨੇਤਰ ਦਿੰਦਾ ਜਾਂ ਛੋਟਾ ਚਤਰਾ ਦਿੰਦਾ। ਵੇ ਤੂੰ ਆਪਣੇ ਬਟੂਏ ਚੋਂ ਕੱਢ ਕੇ ਪੈਸੇ ਦੇ ਦੇ, ਤੂੰ ਕਾਹਦੇ ਇੰਨੀਆਂ ਗੱਲਾਂ ਸੁਣਦਾ ਜਾਂ ਇੰਨੀਆਂ ਬੇਇੱਜ਼ਤੀਆਂ ਕਰਵਾਨਾ? ਛੋਟੇ ਚਤਰੇ ਨੇ ਕੀ ਕਿਹਾ, ਵਿੱਕੀ ਦੀ ਗੱਲ ਕਰਦੀ ਆ, ਕਹਿੰਦਾ ਇਹ ਮਾਲਾ ਨਹੀਂ ਹੈਗੀ, ਵੀ ਇਹ ਪੂਲ ਨਹੀਂ ਹੈਗਾ, ਮਾਲਾ ਆ ਇਹ। ਕਹਿੰਦਾ ਤੂੰ ਇੱਥੇ ਆ ਕੇ ਪਲੇਟ ਫੜ ਕੇ ਖੜ ਗਈ ਆ। ਇੱਥੇ ਕਹਿੰਦਾ ਮੇਰੀ ਕੁੜੀ ਦਾ ਹੱਕ ਬਣਦਾ, ਮੈਂ ਆਪਣੀ ਕੁੜੀ ਨੂੰ 10,000 ਰੁਪਈਆ ਕਹਿੰਦਾ ਦਊਂਗਾ ਕੱਢ ਕੇ। ਦੇਖੋ ਤੁਸੀਂ ਕਿੰਨੀ ਬੇਇੱਜ਼ਤੀ, ਜੇ ਆਪਾਂ ਸੋਚੀਏ ਨਾ ਬਹੁਤ ਵੱਡੀ ਹੋਈ ਆ, ਪਰ ਇਹਨੂੰ ਬੇਅਕਲਾਂ ਨੂੰ ਸ਼ਰਮ ਹੀ ਹੈ ਨਹੀਂ ਵੇ ਮੇਰੀ ਭਰਜਾਈ ਦੀ ਬੇਇੱਜ਼ਤੀ ਹੋਈ ਹੈ ਜਾਂ ਜਾਸਮੀਨ ਮੇ ਜਿਹੜਾ ਸੱਸ ਵੀ ਉੱਥੇ, ਨਨਾਣਾ ਵੀ ਉੱਥੇ ਹੀ ਆ, ਉਹਨਾਂ ਨੂੰ ਨਹੀਂ ਪਤਾ ਵੀ ਸਾਡੀ ਨੂੰਹ ਦੀ ਬੇਇੱਜ਼ਤੀ ਕੀਤੀ ਹੈ ਇਹਨਾਂ ਨੇ। ਉਹ ਵੀ ਉੱਥੇ ਫਿਰ ਵੀ ਅੰਦਰ ਵੜ ਗਏ ਜਾ ਕੇ, ਫੇਰ ਚਾਹ ਸਮੋਸਾ ਲੱਗੇ ਹੋਣੇ ਆ ਛਕਣ। ਇਹ ਬੇਅਕਲ ਟੱਬਰ ਆ ਜੀ, ਇੱਕ ਨਹੀਂ ਪੂਰਾ ਹੀ ਆ ਬੇਸ਼ਰਮਾਂ ਦਾ ਇਹ। ਇਹਨਾਂ ਨੂੰ ਸਿਰਫ ਬਲੌਗ ਤੱਕ ਮਤਲਬ ਆ, ਇਹਨਾਂ ਨੂੰ ਅਣਖ ਉਣਖ ਮੈਂ ਕਹਿੰਦੀ ਆ ਜੀ ਮਰ ਚੁੱਕੀ ਜੀ। ਅਗਲਾ comment ਹੈਗਾ ਕਮਲ ਸਿੱਧੂ ਦਾ। ਉਹਨਾਂ ਨੇ ਲਿਖਿਆ ਆ ਕਿ ਵਿੱਕੀ ਗੱਲਾਂ ਤਾਂ ਬੜੀਆਂ ਵਧੀਆ ਮਾਰਦਾ ਆ, ਐਨੀ ਅਕਲ ਨਹੀਂ ਵੀ ਸਾਡੀ ਕੁੜੀ ਦੀ ਜਠਾਣੀ ਨਣਦ ਖੜੀਆਂ ਬੋਲਣਾ ਕਿੱਦਾਂ ਆ। ਹੁਣ ਸੰਦੀਪ ਕਿੱਥੇ ਗਈ? ਹਾਂਜੀ ਬਿਲਕੁਲ ਤੁਸੀਂ ਸਹੀ ਕਿਹਾ ਨਾ, 24 ਜਾਣੇ ਐਗਰੀ ਕੀਤਾ ਉਹਨਾਂ ਨੇ ਆਹ comment ਵਾਲਿਆਂ ਦੇ ਨਾਲ ਵੀ ਹਾਂ ਵਾਕਈ ਸਹੀ ਕਿਹਾ ਤੁਸੀਂ, ਵੀ ਇਹਨੂੰ ਐਨੀ ਵੀ ਅਕਲ ਹੈ ਨਹੀਂਗੀ ਵੀ ਮੇਰੀ ਕੁੜੀ ਨੇ ਮੁੜ ਕੇ ਉਸੇ ਘਰ ਜਾਣਾ। ਜੇ ਹੁਣ ਇੱਥੇ ਤੁਹਾਡੇ ਕੋਲ ਸਵਾ ਮਹੀਨਾ ਕੱਢ ਜੂਗੀ, ਤੁਸੀਂ ਕਿੱਦਾਂ ਉਹਦੇ ਨਾਲ ਬੋਲਣ ਲੱਗੇ ਹੋ? ਜਠਾਣੀ ਦੀ ਬੇਇੱਜ਼ਤੀ ਕਰਤੀ, ਪਹਿਲਾਂ ਨਨਾਣ ਦੀ ਕਰਤੀ, ਫਿਰ ਜਠਾਣੀ ਦੀ ਕਰਤੀ ਹੈ। ਤੇ ਤੁਸੀਂ ਤਾਂ ਜੀ ਇਹ ਦੇਖੋ, ਤੁਸੀਂ ਤਾਂ ਵਿੱਕੀ ਦੇਖਿਆ ਬੋਲਦਾ, ਕਦੇ ਨੇਤਾ ਦੇਖਿਆ ਬੋਲਦਾ? ਉਹਨੂੰ ਇਹ ਨਹੀਂ ਸ਼ਰਮ ਆਉਂਦੀ ਵੀ ਮੇਰੀ ਘਰ ਵਾਲੀ ਕੋਲ ਖੜੀ ਵੀ ਕੈਮਰਾ ਚੱਲਦਾ ਆ, ਆਪਣੀ ਘਰ ਵਾਲੀ ਨਾਲ ਇੱਧਰ ਦੀਆਂ ਮੈਂ ਕਹਿੰਦੀ ਚੋਲੇ ਬਲੋਲੇ ਇਹ ਕਰਦਾ ਰਹਿੰਦਾ, ਜਿਹੜੇ ਬੰਦਾ ਬੈਕ ਕੈਮਰਾ ਕਰਦਾ ਨਹੀਂ ਸਾਹਮਣੇ ਲੈ ਕੇ ਆ ਸਕਦਾ। ਇਹ ਤਾਂ ਮੈਂ ਕਹਿੰਦੀ ਪੂਰੇ ਕੰਜਰ ਬੇਸ਼ਰਮ ਆ ਜੀ, ਇਹਨਾਂ ਨੂੰ ਤਾਂ ਅਕਲ ਹੀ ਹੈ ਨਹੀਂਗੀ। ਉਹ ਦੂਜਾ ਦੇਖ ਲਓ ਝੁੱਡੂ ਨਾਥ, ਉਹਨੂੰ ਕਿਹੜਾ ਅਕਲ ਆ ਵੀ ਮੈਂ ਆਪਣੀ ਭਰਜਾਈ ਦੀ ਬੇਇੱਜ਼ਤੀ ਲੱਗਿਆ ਆਇਆ ਕਰਾਉਣ। ਜਠਾਣੀ ਉਹਨੂੰ ਜਾਸਮੀਨ ਤਾਂ ਕੀ ਕਹਿਣਾ, ਉਹ ਤਾਂ ਹੈਗੀ ਚਤਰੋ ਆ, ਉਹਨੂੰ ਤਾਂ ਕੋਈ ਫਰਕ ਨਹੀਂ, ਉਹ ਤਾਂ ਆਪ ਹੀ ਲਾਂਦੀ ਰਹਿੰਦੀ ਆ। ਅਸਲ ਦੇ ਵਿੱਚ ਪਤਾ ਨਹੀਂ ਉਹਨਾਂ ਨੇ ਬਲੋਗਾਂ 'ਚ ਹੀ ਦੇਖਿਆ ਹੋਣਾ ਵੀ ਸਾਡੀ ਕੁੜੀ ਵੀ ਇਹਨੂੰ ਲਾਹ ਲਾ ਮਾਰਦੀ ਆ, ਜੇ ਅਸੀਂ ਵੀ ਬੇਇੱਜ਼ਤੀ ਕਰ ਦਾਂਗੇ ਇਹਨੂੰ ਕਿਹੜਾ ਫਰਕ ਹੋਣਾ। ਫਰਕ ਵੈਸੇ ਬਾਕੀ ਨਹੀਂ ਪਿਆ ਉਹਨੂੰ, ਖੜੀ ਫੇਰ ਉੱਥੇ ਹੀ ਸੀਗੀ। ਅਗਲਾ comment ਹੈਗਾ ਮਨਪ੍ਰੀਤ ਕੌਰ ਦਾ। ਇਹਨਾਂ ਨੇ ਲਿਖਿਆ ਕਿ ਜਾਸਮੀਨ ਦਾ ਪਿਓ ਸ਼ੁਭਰੀਤ ਨੂੰ ਕਹਿੰਦਾ ਲਵਪ੍ਰੀਤ ਤੋਂ ਮੰਗ ਲੈ ਆਪਣੇ ਪੈਸੇ, ਬੜਾ ਤੁਸੀਂ ਉਹਨੂੰ ਚੈੱਕ ਕੱਟ ਕੇ ਦਿੱਤਾ ਆ, ਬੇਇੱਜ਼ਤੀ ਤਾਂ ਕਰਤੀ। ਇਦਾਂ ਦੇ ਮੌਕੇ ਤੇ ਤਾਂ ਬੰਦਾ ਖੁਸ਼ੀ ਵਿੱਚ ਵੈਸੇ ਹੀ ਬਥੇਰੇ ਸ਼ਗਨ ਦੇ ਦਿੰਦਾ, ਪਰ ਇਹਨਾਂ ਦਾ ਦਿਲ ਕਿੱਥੇ ਦੇਣ ਜੋਗਾ, ਇਹ ਤਾਂ ਬਸ ਲੈਣਾ ਜਾਣਦੇ ਆ। ਹਾਂਜੀ ਮਨਪ੍ਰੀਤ ਜੀ ਬਿਲਕੁਲ ਤੁਸੀਂ ਸਹੀ ਕਿਹਾ, ਇਹ ਤਾਂ ਜੀ ਸਿਰੇ ਦੇ ਭੁੱਖੇ ਆ। ਹੁਣ ਤੁਸੀਂ ਗੱਲ ਸੁਣ ਲਓ ਇਹਦਾ ਕਿੱਸਾ ਇੱਕ ਨੇਤਰ ਦਾ। ਇੱਕ ਵਾਰ ਜੁੱਤੀ ਗਠਾਣ ਚਲ ਗਿਆ, ਮੈਂ ਕਹਿੰਦਾ ਸਦੀਆਂ ਪੁਰਾਣੀ ਜੁੱਤੀ ਹੋਣੀ ਆ ਉਹ, ਜਿਹੜਾ ਬੰਦਾ ਪਾ ਕੇ ਕਾਦੀ ਢੇਰਾਂ ਤੇ ਛੱਡ ਦਿੰਦਾ। ਉਹ ਜੁੱਤੀ ਇਹ ਗਠਾਣ ਗਿਆ। ਜਦ ਗਠਾਣ ਗਿਆ ਪਹਿਲਾਂ ਤਾਂ ਉਹ ਜੁੱਤੀ ਵਾਲੇ ਨਾਲ ਗੱਲਾਂ ਮਾਰ ਗਿਆ, ਫਿਰ 5 ਰੁਪਏ ਦੀ ਡੱਬੀ ਲੈ ਕੇ ਨਾ ਇਹ ਬਿਸਕੁਟਾਂ ਦੀ ਕੁੱਤਿਆਂ ਨੂੰ ਪਾਉਣ ਲੱਗ ਗਿਆ ਤੇ ਨਾਲੇ ਮਾਰੇ ਮੈਂ ਕਹਿੰਦੀ ਜੀ ਉੱਥੇ ਦਾਨਵੀਰ ਕਰਨ ਵਾਲੀਆਂ ਗੱਲਾਂ ਵੀ ਦਿਲ ਹੋਣਾ ਚਾਹੀਦਾ ਹੈ ਬੰਦੇ ਦੇ, ਅਮੀਰ ਗਰੀਬ ਨਾਲ ਫਰਕ ਨਹੀਂ ਪੈਂਦਾ, ਏਦਾਂ ਦਾਨ ਕਰਨਾ ਚਾਹੀਦਾ, ਦਾਨ ਪੁੰਨ ਕਰਨਾ ਵਧੀਆ ਹੁੰਦਾ ਪੈਸੇ। ਮੈਂ ਕਹਿੰਦੀ ਪੂਰੀ ਗਿਆਨਤਾ ਘੋਟੀ ਉਹਨੇ।
ਪਰ ਦਿਲ ਕੀ ਵੰਡਿਆ ਕੀ ਇਹਨੇ? 5 ਰੁਪਏ ਦੇ ਬਿਸਕੁਟ। ਉਹ ਤੇ ਪੂਰਾ ਬਲੌਗ ਗਿਆਨ ਵਾਲਾ ਕੱਢਤਾ ਇਹਨੇ ਵੀ ਮੈਂ ਪਤਾ ਨੀ ਕਿੱਡਾ ਕੁ ਵੱਡਾ ਦਾਨਵੀਰ ਕਰਨਾ ਜਿਹੜਾ ਚੀਜ਼ਾਂ ਦਾਨ ਕਰਦਾ ਆ। ਤੇ 5 ਰੁਪਏ ਦੀ ਡੱਬੀ ਲੈ ਕੇ ਮੈਂ ਕਹਿੰਦੀ ਅੱਧਾ ਬਲੌਗ ਇਹਨੇ ਬਣਾ ਲਿਆ। ਇਹ ਤਾਂ ਜੀ ਪੂਰੇ ਸਿਰੇ ਦੇ ਭੁੱਖੇ ਆ। ਤਾਂ ਮੈਂ ਕਹਿੰਦਾ ਕੁੱਤਿਆਂ ਨੇ ਵੀ ਨਹੀਂ ਖਾਧੇ ਦੇ ਦਿੱਤੇ ਹੋਏ ਬਿਸਕੁਟ ਵੀ ਪਤਾ ਨਹੀਂ ਕਿਹੜੇ ਦਿਲ ਨਾਲ ਇਹਨੇ 5 ਰੁਪਏ ਕੱਢੇ ਹੋਣੇ ਆਪਣੀ ਜੇਬ ਚੋਂ। ਇਹ ਤਾਂ ਜੀ ਸਿਰੇ ਦੇ ਭੁੱਖੇ, ਕਿਸੇ ਨੂੰ ਦੇਣਾ ਨਹੀਂ ਜਾਣਦੇ। ਵਾਕਈ ਸਹੀ ਕਿਹਾ ਤੁਸੀਂ, ਦੇ ਐ ਲੈਣਾ ਹੀ ਜਾਣਦੇ ਆ, ਦੇਣਾ ਨਹੀਂ ਕਿਸੇ ਨੂੰ ਜਾਣਦੇ ਹੈਗੇ।
बात तो सही है। <laughs>
ਅਗਲਾ comment ਹੈਗਾ ਜੀ ਹਰਪ੍ਰੀਤ ਢਿੰਜਾ। ਇਹਨਾਂ ਨੇ ਲਿਖਿਆ ਕਿ ਹਸਪੀਟਲ ਦਾ ਖਰਚਾ ਕੱਢ ਕੇ ਜਾਊਗਾ, ਘੰਟੇ ਘੰਟੇ ਤੋਂ ਬਲੌਗ ਪਾਈ ਜਾਂਦੇ ਆ। ਹਾਂਜੀ, ਬਿਲਕੁਲ ਸਹੀ ਕਿਹਾ। ਜਿਹੜੀ ਗੱਲ ਤੁਹਾਡੇ ਦਿਮਾਗ 'ਚ ਆਈ ਹੈ, ਮੈਨੂੰ ਲੱਗਦਾ ਨਹੀਂ ਕਿਸੇ ਦੇ ਆਈ ਹੋਣੀ ਆ। ਬਿਲਕੁਲ ਸਹੀ ਕਿਹਾ। ਇਹ ਹੁਣ ਜਿਹੜਾ ਨਾ ਇੱਕ ਦਿਹਾੜੀ ਦੇ ਵਿੱਚ ਚਾਰ ਚਾਰ ਬਲੌਗ ਸਿੱਟਦੇ, ਦੋ ਦੋ, ਇਹ ਆਪਣਾ ਖਰਚਾ ਕੱਢ ਕੇ ਜਾਓਗੇ ਤੇ ਬਾਲ ਦੀ ਖਾਲ ਨਿਕਾਲਣ ਵਾਲੇ ਆ। ਇਹ ਤਾਂ ਜੀ ਜਿਹੜਾ ਆਹ ਮੈਂ ਕਹਿੰਦੀ ਛੋਟਾ ਚਤਰਾ ਜਾਂ ਨੇਤਰ ਹੋਣੀ, ਇਹ ਤਾਂ ਜਦੋਂ ਹੜ੍ਹ ਆਏ ਸੀ ਨਾ, ਉੱਥੇ ਵੀ ਜਾ ਜਾ ਕੇ ਬਲੌਗ ਬਣਾਏ ਗਏ। ਕਿਲੋ ਮਿੱਟੀ ਨੀ ਇਹਨਾਂ ਨੇ ਚੱਕੀ ਹੋਣੀ, ਬਸ ਉੱਥੋਂ ਬਲੌਗ ਬਣਾ ਕੇ ਨਾ ਸ਼ੂਟ ਕਰਕੇ ਉਹ ਪਾਈ ਗਏ, ਲੱਖਾਂ ਵਿਊ ਖੱਟੇ ਇਹਨਾਂ ਨੇ। ਇਹ ਤਾਂ ਫੇਰ ਇਹਨਾਂ ਦੇ ਘਰ ਦੀ ਦੋਹਤੀ ਆ ਜਾਂ ਉਹਦੀ ਕੁੜੀ ਆ, ਉੱਥੇ ਕਾਹਤੇ ਨਾ ਉੱਥੇ ਬੈਠਾ ਇਹ ਜੀ ਬਲੌਗ ਬਣਾਏ ਗਿਆ। ਇਹ ਮੈਂ ਕਹਿੰਦੀ ਇਹਨਾਂ ਰਵਿੰਦਰ ਨੂੰ ਐਨੀ ਸ਼ਰਮ ਨਹੀਂ, ਇਹ ਤਾਂ ਫੋਨ ਦੇ ਉੱਤੇ ਵੀ ਦੱਸੀ ਆ, ਮੇਰੀ ਘਰ ਵਾਲੀ ਤਾਂ ਨੋਰਮਲ ਡਿਲੀਵਰੀ ਹੋਈ ਆ, ਵੱਡਾ ਆਪਰੇਸ਼ਨ ਨਹੀਂ ਹੋਇਆ। ਇਹ ਤਾਂ ਜੀ ਐਡੇ ਕੰਜਰ ਬੇਸ਼ਰਮ, ਇਹਨਾਂ ਨੂੰ ਇਹ ਨਹੀਂ ਪਤਾ ਵੀ ਕੈਮਰੇ ਦੇ ਸਾਹਮਣੇ ਆਪਾਂ ਕਿਹੜੀ ਗੱਲ ਕਰਨੀ ਹੈ, ਕਿਹੜੀ ਨਹੀਂ। ਵੀ ਤੇਰੇ ਘਰ ਵਾਲੀ ਦੀ ਗੱਲ ਆ ਵੀ ਗੱਲਾਂ ਦੱਸੀ ਦੀਆਂ ਹੁੰਦੀਆਂ ਵੀ ਡਿਲੀਵਰੀ ਨੋਰਮਲ ਹੋਈ ਹੈ ਜਾਂ ਆਪਰੇਸ਼ਨ ਨਹੀਂ ਹੋਇਆ, ਬਚਾਅ ਹੋ ਗਿਆ ਜਾਂ ਜੰਗ ਜਿੱਤ ਗਈ, ਫਲਾਨਾ ਢਿਮਕੜਾ। ਮੈਂ ਕਹਿੰਦੀ ਬਹੁਤ ਗੱਲਾਂ ਬੋਲਿਆ ਇਹ। ਗੱਲ ਤੁਸੀਂ ਸਹੀ ਕਹੀ ਹੈ, ਇਹਦਾ ਪੂਰਾ ਖਰਚਾ ਕੱਢ ਕੇ ਜਾਊਗੇ ਜੀ। ਖਰਚਾ ਇਹਨਾਂ ਨੇ ਕੀ ਕੀਤਾ ਹੋਣਾ? ਬਰਫੀ ਤੱਕ ਨਹੀਂ, ਮੈਂ ਕਹਿੰਦੀ ਬਰਫੀ ਚੱਲ ਇੱਕ ਸਾਈਡ ਤੇ ਰਹਿ ਗਈ, ਕਿਲੋ ਡੱਬੇ ਲੱਡੂ ਤੱਕ ਨਹੀਂ ਇਹਨਾਂ ਨੇ ਵੰਡੇ ਵੀ ਚੱਲ ਜੇ ਕੁੜੀ ਹੋ ਗਈ ਆ, ਲੱਡੂਆਂ ਦਾ ਡੱਬਾ ਹੀ ਵੰਡਦੀ ਆ, ਇੱਕੋ ਹੀ ਵੰਡ ਦਿੰਦੇ, ਪਤਾ ਤਾਂ ਲੱਗ ਜਾਂਦਾ ਵੀ ਹਾਂ ਤੁਸੀਂ ਖੁਸ਼ੀ ਮਨਾਈ ਆ। ਜੇ ਕਿਤੇ ਹੋਇਆ ਹੁੰਦਾ ਮੁੰਡਾ, ਮੈਂ ਕਹਿੰਦਾ ਇਹਨਾਂ ਦਾ ਹਸਪਤਾਲ ਸਾਰਿਆਂ ਦੇ ਸਿਰ ਤੇ ਚੱਕ ਲੈਣਾ ਸੀਗਾ। ਕੁੜੀ ਹੋਈ ਕਰਕੇ ਇਹਨਾਂ ਨੇ ਮੈਂ ਕਹਿੰਦੀ ਕਿਲੋ ਬਰਫੀ ਦਾ ਲੱਡੂ ਤੱਕ ਨਹੀਂ ਇਹਨਾਂ ਨੇ ਵੰਡੇ, ਕਿਸੇ ਦਾ ਮੂੰਹ ਮਿੱਠਾ ਤੱਕ ਨਹੀਂ ਕਰਾਇਆ, ਇੱਕ ਦੂਜੇ ਨੂੰ ਵਧਾਈਆਂ ਤੱਕ ਨਹੀਂ ਦਿੱਤੀਆਂ ਇਹਨਾਂ ਨੇ। ਉੱਥੇ ਬਸ ਕੈਮਰਾ ਖੋਲ੍ਹ ਕੇ ਕੁੜੀ ਆ ਗਈ, ਬਸ ਜਦੀ ਬਲੌਗ ਸ਼ੂਟ ਕਰੀ ਗਏ ਆ। ਆ ਇਹਨਾਂ ਨੇ ਕੰਮ ਕੀਤਾ। ਸੁੱਖੋ ਭੈਣ ਜੀ ਜਦ ਪਤਾ ਲੱਗਾ ਕੁੜੀ ਹੋ ਗਈ, ਰੋਣ ਲੱਗੀ, ਕਿਉਂਕਿ ਇਹਨਾਂ ਨੇ ਆਸਾਂ ਤਾਂ ਜੀ ਮੁੰਡੇ ਵਾਲੇ ਲਾਈਆਂ ਸੀ। ਵੈਸੇ ਮੁੰਡੇ ਕੁੜੀ ਵਿੱਚ ਤਾਂ ਕੋਈ ਫਰਕ ਨਹੀਂ ਹੁੰਦਾ। ਹਾਂਜੀ, ਅਗਲਾ comment ਹੈਗਾ ਜੀ ਮਨਦੀਪ ਘੁੰਮਣ ਦਾ। ਉਹਨਾਂ ਲਿਖਿਆ ਕਿ ਬਹੁਤ ਵਧੀਆ ਕੀਤਾ ਵਿੱਕੀ ਨੇ, ਔਕਾਤ ਦੱਸ ਦਿੱਤੀ ਕਿੰਨੀ ਕਾ ਰਵਿੰਦਰ ਦੀ ਭਰਜਾਈ ਤੇ ਭੈਣ ਦੀ। ਕੀ ਸ਼ਗਨ ਹੁੰਦਾ ਜੀ 100, 200, 500 ਦੀ, ਇਹ ਤਾਂ ਇੱਕ ਮਾਣ ਸਤਿਕਾਰ ਹੁੰਦਾ ਆ। ਬਾਕੀ ਸਹੀ ਕਿਹਾ ਇਹਨਾਂ ਨੇ। ਔਕਾਤ ਤਾਂ ਜੀ ਇਹਨਾਂ ਦੀ ਪਹਿਲਾਂ ਹੀ ਦੱਸਦੀ ਸੀ ਕਿ ਵੀ ਕਿੰਨੇ ਕ ਪਾਣੀ ਜਾਂ ਵਿਹਲੜ ਹੈਗੇ ਆ ਇਹ, YouTube ਦੀ ਕਮਾਈ ਖਾਂਦੇ ਆ, ਤੀਵੀਆਂ ਦੀਆਂ ਸਲਵਾਰਾਂ ਧੋਂਦੇ ਆ, ਘਰ ਦੇ ਵਿੱਚ ਕੜਛੀਆਂ ਮਾਰਦੇ ਆ, ਮਾਰਦੇ ਆ ਨਹੀਂ ਫੇਰਦੇ ਆ, ਕੜਛੀਆਂ ਫੇਰਦੇ ਆ ਘਰ ਦੇ ਵਿੱਚ। ਇਹ ਤਾਂ ਜੀ ਵਿਹਲੇ ਖਾਣ ਗਿੱਝੇ, ਇਹ ਕਿੱਥੋਂ ਰੁਪਈਆ ਵੀ ਕਿਸੇ ਨੂੰ ਦੇ ਦੂਗੇ? ਇਹਨਾਂ ਦੀ ਔਕਾਤ ਤਾਂ ਦਿਸਦੀ ਆ। ਜਿੱਦਣ ਭਾਪੇ ਨੂੰ ਇਹਨਾਂ ਦੇ ਨੂੰ ਆ ਜਾਂਦੀ ਆ ਆਪਣੇ ਪੈਨਸ਼ਨ, ਉਧਰ ਪਾਪਾ ਜੀ ਪਾਪਾ ਜੀ ਹੁੰਦੀ ਆ। ਹੁਣ ਅੱਜ ਪੂਰੇ ਵਲੋਗ 'ਚ ਨਹੀਂ ਪਾਪਾ ਦਿਸਿਆ, ਜਿਹੜੀ ਦੋਹਤੀ ਘਰੇ ਆਈ ਹੈ, ਪਾਪਾ ਹੁਣ ਕਿੱਥੇ ਆ? ਆਹ ਤਾਂ ਜੀ ਇਹਨਾਂ ਦੀ ਔਕਾਤ ਹੈ, ਇਹ ਤਾਂ ਜੀ ਕਾਸੇ ਜੋਗੇ ਵੀ ਨਹੀਂ ਹੈਗੇ। ਇਹ ਤਾਂ ਬਾਹਰੋਂ ਕੋਈ ਚੀਜ਼ ਨਾ ਮੰਗਾਣੀ ਪੈ ਜਾਵੇ, ਜੇ ਕੋਈ ਰਿਸ਼ਤੇਦਾਰ ਆ ਜਾਵੇ, ਘਰੇ ਕੱਢਣ ਬਹਿ ਜਾਂਦੇ ਆ। ਔਰ ਰਸੋਈ ਦੀ ਚਿਮਨੀ ਖਰਾਬ ਹੋ ਗਈ, ਨੇਤਰ ਹਫਤਾ ਘਰੇ ਲੈ ਕੇ ਬੈਠਾ ਰਿਹਾ, ਮੈਂ ਆਪੇ ਠੀਕ ਕਰੂੰ, ਵੀ ਕਿਤੇ ਕੋਈ ਮਿਸਤਰੀ ਨਾ ਆ ਜਾਵੇ। ਆ ਇਹਨਾਂ ਕੋਲ ਰੋਈ ਗਿਆ ਜਿਹੜਾ ਰੰਗ ਵਾਲੇ, ਇਹਨਾਂ ਕੋਲ ਰੋ ਰੋ ਕੇ ਪਤਾ ਨਹੀਂ ਕਿੰਨੇ ਕੁ ਪੈਸੇ ਘਟਾਏ ਹੋਣੇ ਇਹਨੇ। ਤਾਂ ਕਰਕੇ ਜੀ ਵਿਹਲੇ ਖਾਣ ਗਿੱਝੇ ਹੋਣਾ ਇਹ, ਇਹਨਾਂ ਨੂੰ ਕਮਾਈ ਆਉਂਦੀ ਹੈ YouTube ਦੀ, ਤਾਂ ਨਹੀਂ ਜੀ ਕਰਦਾ ਕਿਸੇ ਨੂੰ ਦੇਣ ਨੂੰ।
ਇੱਧਰ ਇਹਨਾਂ ਨੂੰ ਸ਼ਰਮ ਨਹੀਂ ਹੈਗੀ ਵੀ ਸਾਡਾ ਕੋੜਮ ਵਿਚਾਰਾ ਆ, ਵੀ ਸਾਡੀ ਕੁੜੀ ਦੀ ਇੱਜ਼ਤ ਆ, ਵੀ ਸਾਡੇ ਜੇ ਅਸੀਂ ਦੇਵਾਂਗੇ ਸਾਡੀ ਕੁੜੀ ਦੀ ਇੱਜ਼ਤ ਬਣਨੀ ਆ ਇਹਦੇ ਵਿੱਚ, ਵੀ 100 500 ਨਾਲ ਕੀ ਹੁੰਦਾ, ਮਾਣ ਸਤਿਕਾਰ ਹੀ ਹੁੰਦਾ, ਜੇ ਦੇ ਦਿੰਦੇ ਤਾਂ ਕੀ ਹੋਣ ਲੱਗਾ ਸੀਗਾ। ਐਨੇ ਜਿਹਨਾਂ ਨੇ ਖੁਸ਼ ਹੋ ਜਾਣਾ ਸੀ। ਉਹ ਕਿਹੜਾ ਸਾਲੀਆਂ ਦਾ ਨਾਕਾ ਸੀਗਾ ਵੀ ਜਿਹੜਾ ਅਗਲੇ ਨੇ ਅੜ ਕੇ ਹੀ ਪੈਸੇ ਲੈਣੇ ਸੀ ਤੁਹਾਡੇ ਕੋਲੋਂ, ਵੀ ਨਹੀਂ ਜੀ ਜੀਜਾ ਜੀ ਐਨੇ ਪੈਸੇ ਦਿਓ। ਸਾਲੀਆਂ ਦਾ ਨਾਕਾ ਸੀ ਜਿਹੜਾ ਡਰ ਗਿਆ ਪੈਸੇ ਦੇਣ ਨੂੰ, 100 200 ਹੀ ਕੱਢ ਕੇ ਦੇ ਦਿੰਦਾ, ਪਰ ਨਹੀਂ, ਪੂਰੀ ਰੱਜ ਕੇ ਜਲੀਲ ਕੀਤਾ ਇਹਨੇ ਤਾਂ ਜੀ ਉਹਨੂੰ ਕੁੜੀ ਨੂੰ।
Задолбала, блин, мне нужен шоколад. Мне нужен шоколад. Я тоже
ਬਹੁਤ ਧਰਮ ਨਾਲ ਬੁਰਾ ਲੱਗਾ ਜਦੋਂ ਵਿੱਕੀ ਬੋਲਿਆ, ਕਹਿੰਦਾ ਇਹ ਫੂਲ ਨਹੀਂ ਹੈਗਾ, ਇਹ ਮਾਲਾ ਆ, ਇੱਥੇ ਤੇਰਾ ਹੱਕ ਨਹੀਂ ਬਣਦਾ। ਮੈਂ ਕਹਿੰਦੀ ਟੁੱਟ ਟੁੱਟ ਕੇ ਪਿਆ ਉਹਨੂੰ ਖਿੱਚ ਖਿੱਚ ਇਹ ਕਿੰਨਾ ਬੁਰਾ ਲੱਗਾ ਉਦੋਂ। ਰਵਿੰਦਰ ਨੇ ਵੀ ਕਿਹਾ ਹਾਂਜੀ ਹਾਂਜੀ ਚਾਚਾ ਸਹੀ ਕਹਿੰਦਾ, ਹਾਂ ਹਾਂ ਚਾਚਾ। ਵੈਸੇ ਉਹਨੂੰ ਤਾਂ ਅਕਲੇ ਘੱਟ ਆ, ਉਹ ਤਾਂ ਹਰ ਇੱਕ ਦੀ ਹਾਂ 'ਚ ਹੀ ਹਾਂ ਮਿਲਾਉਣ ਜੋਗਾ, ਉਹਨੂੰ ਆਪਣੀ ਹੈ ਨਹੀਂ ਕੋਈ ਵੀ ਮੈਂ ਕੁਛ ਕਹਿ ਦੇਵਾਂ ਵੀ ਹਾਂ ਇਹ ਗੱਲ ਗੱਲ ਤਾਂ ਚਤਰੋਂ ਕਹਿ ਦੇਵੇ ਕੁਛ, ਉਹ 'ਚ ਵੀ ਕਹਿੰਦਾ ਹਾਂ ਸਹੀ ਆ ਠੀਕ ਆ। ਬੇਅਕਲਾ ਜਿਹਾ, ਤੇਰੀ ਭਰਜਾਈ ਦੀ ਬੇਇੱਜ਼ਤੀ ਹੁੰਦੀ, ਤੇਰੀ ਉਹਦੀ ਬੇਇੱਜ਼ਤੀ ਤੁਹਾਡੀ ਬੇਇੱਜ਼ਤੀ ਆ। ਕੋਲ ਖੜ ਕੇ ਬੇਇੱਜ਼ਤੀ ਕਰਵਾਈ ਤੁਸੀਂ ਸਾਰਿਆਂ ਨੇ, ਵਿੱਚ ਆਪਣੀ ਭੈਣ ਦੀ ਕਰਵਾਈ, ਵਿੱਚ ਆਪਣੀ ਭਰਜਾਈ ਦੀ, ਕੀ 150 ਰੁਪਈਏ ਪਿੱਛੇ ਤੁਸੀਂ ਇਹਦਾ ਜੀ ਬੇਅਕਲ। ਬਾਕੀ ਜੀ ਕੋਈ ਗੱਲ ਨਹੀਂ, ਜੇ ਕਿਸੇ ਦਾ comment ਰਹਿ ਗਿਆ ਤਾਂ ਆਪਾਂ ਹੋਰ ਕਿਸੇ ਵੀਡੀਓ ਵਿੱਚ ਬੋਲਾਂਗੇ ਜ਼ਰੂਰ। ਇਹ ਜਿਹੜੇ ਮੋਰੇ ਮੋਰੇ comment ਸੀ ਆਪਾਂ ਉਹੀ ਚੱਕ ਕੇ ਬੋਲ ਦਿੱਤੇ ਆ। ਵੀਡੀਓ ਵਧੀਆ ਲੱਗੀ, ਜੇ ਇੱਧਰ ਹੀ ਤੁਹਾਨੂੰ comment ਵਾਲੀ ਵੀਡੀਓ ਸਾਡੀ ਵਧੀਆ ਲੱਗੀ ਤਾਂ ਦੱਸਿਓ ਜ਼ਰੂਰ। ਅਸੀਂ ਦੂਏ ਤੀਏ ਦਿਨ ਜੀ comment ਇਕੱਠੇ ਕਰਕੇ ਜੀ ਵੀਡੀਓ ਇੱਦਾਂ ਬਣਾ ਦਿਆ ਕਰਾਂਗੇ ਜੇ ਤੁਹਾਨੂੰ ਵਧੀਆ ਲੱਗਦੀ। ਸਾਡੇ ਦੂਜੇ ਚੈਨਲ ਤੇ ਵੀ punjabi roaster VJ, ਉਹਦੇ ਉੱਤੇ ਵੀ ਜੀ comment ਵਾਲੀ ਵੀਡੀਓ ਪਾਈ ਹੋਈ ਹੈ, ਤੁਸੀਂ ਉੱਥੇ ਵੀ ਜਾ ਕੇ ਦੇਖ ਸਕਦੇ ਹੋ, ਕਿਉਂਕਿ ਜਿਨ੍ਹਾਂ ਦੇ comment ਰਹਿ ਗਏ ਆ ਆਪਾਂ ਉੱਥੇ ਪਾਏ ਹੋਏ ਆ, ਤੁਸੀਂ ਦੇਖ ਲਿਓ। ਜੇ ਵੀਡੀਓ ਵਧੀਆ ਲੱਗੀ ਤਾਂ comment ਜ਼ਰੂਰ ਕਰਿਓ ਤੇ ਸਾਨੂੰ ਆਪਣੀ ਰਾਏ ਜ਼ਰੂਰ ਦਿਓ ਕਿ ਅਸੀਂ ਇੱਧਰ ਹੀ ਵੀਡੀਓ ਹੋਰ ਲੈ ਕੇ ਆਇਆ ਕਰੀਏ ਜਾਂ ਨਹੀਂ। ਤਦ ਤੱਕ ਲਈ ਧੰਨਵਾਦ।